ਜੀ ਸਵਾਗਤ ਹੈ ਜੀ ਆਪਣੇ YouTube channel ਤੇ sran dairy farm ਤੇ। ਅੱਜ ਦੀ ਵੀਡੀਓ ਪਿੰਡ ਵਾਂਦਰ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ। ਬਾਈ ਕੋਲੇ ਪਹਿਲੀ ਵਾਰ ਵੀਡੀਓ ਬਣਾ ਚੁ ਬਣਾਉਂਦੇ ਆਪਾਂ ਅੱਜ। ਤੋਕੜ ਵਹਿੜ ਆ ਬਾਈ ਕੋਲੇ। ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਉਹ ਸਬਸਕ੍ਰਾਈਬ ਕਰ ਲੈਣਾ, ਫੇਸਬੁੱਕ ਪੇਜ ਨੂੰ ਫੋਲੋ ਕਰ ਲਿਆ ਕਰੋ, ਕਿਉਂਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਜੇ ਕਿਸੇ ਨੇ ਵੀਡੀਓ ਬਣਾਉਣੀ ਹੁੰਦੀ ਹੈ ਜੀ, ਉਹ ਆਪਣੇ ਨਾਲ ਕਨੈਕਟ ਕਰ ਲਿਆ ਕਰੋ। ਆਪਣਾ ਮੋਬਾਈਲ ਨੰਬਰ ਹੈਗਾ ਚੁਰਾਸੀ ਤਿੰਨ ਇਕਹੱਤਰ ਬਾਹਠ ਦੋ ਚੁਤਾਲੀ। ਬਾਕੀ ਆਪਾਂ ਬਾਈ ਨਾਲ ਕਰਦੇ ਗੱਲਬਾਤ। ਬਾਈ ਆਓ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਪਣਾ ਨਾਮ ਤੇ ਪਿੰਡ ਐਡਰੈਸ ਦੱਸੀ ਕਰਾਂ।
ਨਾਂ ਕਾਲਾ, ਪਿੰਡ ਬਾਂਦਰ ਰੋਡ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਹਾਂਜੀ। ਹਾਂਜੀ। ਤੇ ਨੇੜੇ ਪਿੰਡ ਕਿਹੜੇ ਰਹਿ ਜਾਂਦੇ ਆ?
ਨੇੜੇ ਲਾਂਭ ਵਾਲੀ ਵੀ ਆ, ਬੰਬੀਹਾ ਵੀ, ਸੁਖਾਨੰਦ ਵੀ।
ਹਾਂਜੀ। ਠੀਕ ਹੈ ਜੀ। ਤੇ ਜਿਹੜੀ ਆਪਣੇ ਕੋਲ ਆਪ ਵਹਿੜ ਆਈ, ਤੋਕੜਾ ਇਹ?
ਤੋਕੜ ਆਈ।
ਠੀਕ ਆ। ਤੇ ਕਿੰਨਾ ਕੁ ਦੁੱਧ ਆ?
ਸੱਤ ਕਿੱਲੋ।
ਸੱਤ ਕਿੱਲੋ।
ਹਾਂ, ਨੈਟ।
ਠੀਕ ਆ। ਤੇ ਬਣੀ ਬੁਣੀ?
ਬਣੀ ਅਗਲਿਆਂ ਨੇ ਦੱਸਿਆ ਮਾਲਕਾਂ ਨੇ, ਹੁਣ ਆਪਣੇ ਕੋਲੇ ਤਾਂ ਆਈ ਹੈ ਵੀ।
ਠੀਕ ਹੈ ਜੀ। ਬਾਕੀ ਦੱਸਿਆ ਆਪਾਂ ਅੱਜ ਅੱਜ ਦੀ ਘੜੀ ਖਾਲੀ ਕਰਕੇ ਦੇਣੀ ਹੈ।
ਖਾਲੀ ਕਰਕੇ ਦੇਣੀ।
ਹਾਂ, ਚੈੱਕ ਕਰ ਲਓ ਜੀ।
ਸੱਤ ਕਿੱਲੋ ਦੁੱਧ ਭਾਵੇਂ ਦੋ ਟਾਈਮ ਚੋ ਕੇ ਲੈ ਜਾ।
ਠੀਕ ਹੈ ਜੀ। ਤੋਰੇ ਵੀਰੇ ਮਾੜਾ ਜਿਹਾ। ਬਾਕੀ ਅੱਗੇ ਸ਼ੇਅਰ ਕਰਦਾ ਕਰੋ ਵੀਡੀਓ ਨੂੰ। ਬਾਈ ਕੋਲ ਥੋੜ੍ਹੀ ਜਗ੍ਹਾ ਭੀੜੀ ਆ। ਚੈੱਕ ਕਰੋ ਜੀ। ਤੋਰਾ ਤੂਰਾ ਬਹੁਤ ਸੋਹਣਾ ਜੀ ਵਹਿੜ ਦਾ। ਮੋੜ ਲਓ ਜੀ। ਚੈੱਕ ਕਰ ਲਓ ਜੀ ਤੁਸੀਂ। ਤੋਰਾ ਤੂਰਾ ਪੂਰਾ ਚੰਗਾ ਜੀ। ਥਣ ਵੀ ਮੁੱਠੀ ਵਾਲਾ ਗੈਪ ਤੇ ਲੱਗਿਆ।
ਪਹਿਲਾ ਹੀ ਸੂਆ ਹੈ।
ਪਹਿਲਾ ਸੂਆ ਬਾਈ ਕਹਿੰਦਾ ਦੱਸਦੀ ਆ।
ਪਹਿਲਾ ਸੂਆ ਸੂਈ ਵੀ ਆ।
ਹਾਂਜੀ ਹਾਂਜੀ। ਨੇੜ ਤੋਂ ਤੁਹਾਨੂੰ ਥਣ ਵੀ ਦਿਖਾ ਦਿੰਦੇ ਜੀ। ਚੈੱਕ ਕਰੋ ਜੀ, ਪੂਰਾ ਗੈਪ ਤੇ ਥਣ ਲੱਗਿਆ ਵਾ, ਕੋਈ ਫੋੜ ਛਾਂਗ ਨਹੀਂ ਜੀ। ਥਣਾਂ ਡਨ ਆ ਵੀਰੇ?
ਜਮਾ ਓਕੇ ਆ ਬਾਈ।
ਠੀਕ ਹੈ,
ਠੰਡੀ ਸੀਲ ਵੀ ਫੁੱਲ ਆ, ਧਾਰਾ ਮਾਰ ਕੇ ਵਿਖਾ ਦਿੰਦਾ।
ਮਾਰ ਦੋ ਚਲੋ। ਧਾਰਾ ਵੀ ਬਾਈ ਕਹਿੰਦਾ ਲੈ ਗੰਨਿਆਂ ਵਾਂਗੂ ਵਰਦੀ ਹੈ ਜੀ। ਚੈੱਕ ਕਰੋ ਤੁਸੀਂ। ਨਹੀਂ ਠੀਕ ਹੈ ਜੀ।
ਨਿਆਣਾ ਪਾਉਣਾ ਪਾਲੇ, ਨਹੀਂ ਪਾਉਣਾ ਨਾ।
ਨਹੀਂ ਠੀਕ ਹੈ ਜੀ। ਬਾਕੀ ਜਿਹੜਾ ਵੀਰ ਬਾਈ ਖਰੀਦੂ ਆਪਦਾ ਦੋ ਟਾਈਮ ਚਵਾ ਚੋ ਕੇ ਲੈ ਕੇ ਜਾਵੇ। ਚੈੱਕ ਕਰ ਲਓ ਜੀ ਤੁਸੀਂ ਪਹਿਲਾਂ ਕਿਰਾ ਨੂੰ ਬੋਦੀ ਬੋਦੀ ਫੇਸਬੁੱਕ ਵੀ ਪੂਰਾ ਚੰਗਾ।
ਤੇ ਫਿਰ ਬਾਈ ਕਾਲੇ ਮੁੱਲ ਇਹਦਾ?
ਮੁੱਲ ਇਹਦਾ ਬਾਈ ਹਜ਼ਾਰ ਆ।
ਬਾਈ ਹਜ਼ਾਰ, ਮਾਣ ਤਾਨ ਹੋ ਜੂਗਾ?
ਕਰ ਦਿਆਂਗੇ ਆਏ ਬੰਦੇ ਦਾ।
ਠੀਕ ਆ, ਬਾਈ ਕਹਿੰਦਾ ਮੁੱਲ ਬਾਈ ਹਜ਼ਾਰ ਆ ਜੀ, ਵਿੱਚੋਂ ਮਾਣ ਤਾਨ ਹੋ ਜੂ, ਕੋਈ ਫਿਕਸ ਰੇਟ ਨਹੀਂ। ਤੇ ਜਿਹਨੂੰ ਬਾਈ ਵਹਿੜ ਚੰਗੀ ਲੱਗਦੀ ਹੋਵੇ, ਬਾਈ ਨਾਲ ਜ਼ਰੂਰ ਕਨੈਕਟ ਕਰਿਓ। ਤੇ ਵੀਰੇ ਮੋਬਾਈਲ ਨੰਬਰ ਆਪਣਾ?
ਪੰਚਾਸੀ ਛੇ ਸੌ ਸੱਤਰ ਉਨੱਤੀ ਦੋ ਸੌ ਸੈਂਤੀ।
ਪਚਾਸੀ ਛੇ ਸੌ ਸੱਤਰ
ਸੱਤਰ ਉਨੱਤੀ ਦੋ ਸੌ ਸੈਂਤੀ।
ਉਨੱਤੀ ਦੋ ਸੌ ਸੈਂਤੀ। ਬਾਕੀ ਨੰਬਰ ਸਕਰੀਨ 'ਤੇ ਚੱਲਦਾ, ਬਾਈ ਨਾਲ ਕਨੈਕਟ ਕਰ ਲਓ। ਧੰਨਵਾਦ ਜੀ, thank you. ਮਿਲਦੇ ਆ ਹੋਰ ਵੀਡੀਓ 'ਤੇ ਆਪਾਂ।